ਮੇਰਾ ਨਾਮ ਰਜੇਸ਼ ਗੁਪਤਾ ਹੈ ਜੀ। ਮੈਂ ਬੱਲਾ ਰਾਮਨਗਰ ਬਠਿੰਡਾ ਦਾ ਰਹਿਣ ਵਾਲਾ ਹਾਂ। ਮਿਤੀ 7/3/2024 ਨੂੰ ਮੈਂ ਇੱਕ ਐਪ ਡਾਊਨਲੋਡ ਕੀਤੀ ਸੀਗੀ, ਜਿਹੜੀ ਕਿ ਇੱਕ ਸ਼ੇਅਰ ਮਾਰਕੀਟ ਨਾਲ ਰਿਲੇਟਡ ਐਪ ਸੀਗੀ। ਬਟ ਮੈਨੂੰ 4-5 ਦਿਨ ਬਾਅਦ ਹੀ ਪਤਾ ਲੱਗਿਆ ਕਿ ਇਹ ਐਪ ਜਿਹੜੀ ਹੈਗੀ ਹੈ, ਇਹ ਜਾਅਲੀ ਐਪ ਹੈਗੀ ਹੈ, ਫਰੋਡੀ ਐਪ ਹੈ। ਤੇ ਇਸ ਲਈ ਮੈਂ ਉਹਨਾਂ ਨੂੰ 1,51,000 ਰੁਪਏ ਜਿਹੜਾ ਟ੍ਰਾਂਸਫਰ ਕੀਤਾ ਸੀਗਾ, ਉਹ ਵਿਡਰਾਅਲ ਦੀ ਰਿਕੁਐਸਟ ਪਾਈ ਉਹਨਾਂ ਨੇ, ਬਟ ਮੇਰੀ ਜਿਹੜੀ ਰਿਕੁਐਸਟ ਹੈ, ਉਹ ਵਿਡਰਾਅਲ ਦੀ ਰਿਜੈਕਟ ਕਰਤੀ। ਉਸ ਤੋਂ ਬਾਅਦ ਮੈਂ ਮਾਨਯੋਗ ਐਸਐਸਪੀ ਸਾਹਿਬ ਦੇ ਦਰਖਾਸਤ ਦਿੱਤੀ ਕਿ ਮੇਰੇ ਨਾਲ 1,51,000 ਰੁਪਏ ਦਾ ਫਰਾਡ ਹੋ ਗਿਆ। ਉਹ ਦਰਖਾਸਤ ਐਸਐਸਪੀ ਸਾਹਿਬ ਨੇ ਸਾਈਬਰ ਸੈੱਲ ਨੂੰ ਮਾਰਕ ਕਰ ਦਿੱਤੀ। ਸਾਈਬਰ ਸੈੱਲ ਟੀਮ ਨੇ ਤੁਰੰਤ ਹੀ ਉਸ ਦੇ ਉੱਤੇ ਐਕਸ਼ਨ ਲੈਂਦੇ ਹੋਏ ਮੇਰੇ ਜਿਹੜੇ 1,51,000 ਰੁਪਏ ਆ, ਮੈਨੂੰ ਵਾਪਸ ਦਵਾ ਦਿੱਤੇ। ਇਸ ਕਰਕੇ ਮੈਂ ਸਾਈਬਰ ਸੈੱਲ ਟੀਮ ਦਾ ਤੇ ਮਾਨਯੋਗ ਐਸਐਸਪੀ ਸਾਹਿਬ ਦਾ ਬਹੁਤ ਹੀ ਧੰਨਵਾਦੀ ਹਾਂ ਅਤੇ ਲੋਕਾਂ ਨੂੰ ਕਹਿਣਾ ਚਾਹੂੰਗਾ ਕਿ ਜੋ ਵੀ ਆਪਣੇ ਐਦਾਂ ਦੇ ਫਰਾਡੀ ਐਪਸ ਹੈਗੀਆਂ, ਉਹਨਾਂ ਤੋਂ ਬਚੋ, ਸਾਵਧਾਨ ਰਹੋ। Thank you, ਧੰਨਵਾਦ।